ਅਜਿਹੀਆਂ ਚੀਜ਼ਾਂ ਸੀ ਜਿਹੜੀਆਂ ਮੈਨੂੰ ਡਿਪਰੈਸ਼ਨ ਵੱਲ ਇਹ ਲੱਗਦਾ ਕਿ ਲਿਜਾ ਰਹੀਆਂ ਸੀ। ਉੱਪਰੋਂ ਰਿਸ਼ਤੇਦਾਰਾਂ ਨੇ ਵੀ ਇਹ ਕਹਿਣਾ ਸ਼ੁਰੂ ਕਰ ਦਿੱਤਾ, ਉਹ ਪੰਜਾਬੀ 'ਚ ਕਹਾਵਤ ਹੈ ਕਿ ਰੰਡੀ ਤਾਂ ਰੰਡ ਕੱਟ ਲੇ, ਉਂਗਲਾਂ ਵਾਲੇ ਕੱਟਣ ਨਹੀਂ ਦਿੰਦੇ। ਕੰਮ ਛੱਡ ਕੇ ਆਪਣੀ ਸਟੱਡੀ ਨੂੰ ਚੁਣਿਆ ਤਾਂ ਫਿਰ ਰਿਸ਼ਤੇਦਾਰਾਂ ਦੀਆਂ ਉਹੀ ਗੱਲਾਂ ਕਿ ਜੇਕਰ ਕੰਮ ਕਰਨਾ ਹੀ ਨਹੀਂ ਸੀ ਤਾਂ ਸ਼ੁਰੂ ਕਿਉਂ ਕੀਤਾ, ਤੁਹਾਨੂੰ ਕੀ ਮਿਲ ਰਿਹਾ ਪੈਸਾ ਬਰਬਾਦ ਕਰਕੇ, ਕਿਸੇ ਨੂੰ ਕੁਝ ਨਹੀਂ ਮਿਲਦਾ ਪੜ੍ਹਾਈਆਂ ਚੋਂ, ਕਰਨੇ ਤਾਂ ਘਰ ਦੇ ਕੰਮਕਾਰ ਹੀ ਹੈ। ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਕੁੜੀ 'ਚ ਤਾਂ ਆਕੜ ਬਹੁਤ ਹੈ, ਇਹ ਤਾਂ ਆਪ ਮੁਹਾਰੀ ਚੱਲਦੀ ਹੈ, ਘਰ ਦੇ ਦੇ ਕਹਿਣੇ ਤੋਂ ਬਾਹਰ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Kanwarpreet Kaur ਮਾਨ, ਫਾਜ਼ਿਲਕਾ ਜ਼ਿਲ੍ਹੇ Abohar ਤੋਂ। ਮੇਰੇ ਪਾਪਾ ਜਿਹੜੇ ਪੇਸ਼ੇ ਵਜੋਂ ਖੇਤੀਬਾੜੀ ਕਰਦੇ ਨੇ ਤੇ ਮੰਮੀ ਹਾਊਸ ਵਾਈਫ ਨੇ। ਮੈਂ ਆਪਣੀ ਸਟਾਰਟਿੰਗ ਦੀ ਪੜ੍ਹਾਈ, 10ਵੀਂ ਤੱਕ ਦੀ ਪੜ੍ਹਾਈ ਪਿੰਡ ਦੇ ਸਕੂਲ ਤੋਂ ਹੀ ਕੀਤੀ ਤੇ ਪਲੱਸ 1 2 ਨਾਲ ਦੇ ਪਿੰਡ ਤੋਂ ਕੀਤੀ। ਉਸ ਤੋਂ ਬਾਅਦ ਮੇਰਾ ਸਫ਼ਰ ਹੁੰਦਾ ਹੈ ਜੀ BA ਦਾ, ਜਿਹੜਾ ਮੈਂ Abohar ਕਾਲਜ ਤੋਂ ਸ਼ੁਰੂ ਕੀਤਾ। ਚਲੋ ਕੁਝ ਸਮਾਂ ਤਾਂ ਠੀਕ ਚੱਲਦਾ ਰਿਹਾ ਮੇਰਾ BA ਦਾ ਸਫ਼ਰ, ਪਰ ਬਾਅਦ 'ਚ ਮੈਨੂੰ ਟਾਈਫਾਇਡ ਹੋ ਗਿਆ, ਜਿਸ ਦੇ ਕਾਰਨ ਮੈਨੂੰ ਹਰ ਰੋਜ਼ ਬੁਖਾਰ ਰਹਿਣ ਲੱਗਾ। ਫਿਰ ਮੈਨੂੰ ਕਾਲਜ ਛੱਡਣਾ ਪਿਆ ਤੇ ਡੇਲੀ ਦੇ ਬੁਖਾਰ ਕਾਰਨ ਮੈਨੂੰ ਬਹੁਤ ਦਿੱਕਤ ਆ ਰਹੀ ਸੀ, ਫਿਜ਼ੀਕਲੀ ਪ੍ਰੋਬਲਮ ਹੋ ਰਹੀ ਸੀ। ਫਿਰ ਕੀ ਹੋਇਆ ਕਿ ਮੈਨੂੰ ਇਹ ਲੱਗਿਆ ਕਿ ਨਹੀਂ, ਹੁਣ ਮੈਂ ਕਾਲਜ ਜਾ ਹੀ ਨਹੀਂ ਪਾਉਂਗੀ। ਮੇਰਾ ਕਾਲਜ ਜਾਣਾ ਬੰਦ ਹੋ ਗਿਆ, ਮੇਰੀ ਪੜ੍ਹਾਈ ਵਿਚਕਾਰ ਹੀ ਛੁੱਟ ਗਈ। ਫਿਰ ਕੀ ਹੋਣਾ ਸੀ ਕਿ ਮੇਰੇ ਅੰਦਰ ਨਕਾਰਾਤਮਕ ਸੋਚ ਆਉਣੀ ਸ਼ੁਰੂ ਹੋ ਗਈ। ਮੈਂ ਚੁੱਪਚਾਪ ਰਹਿਣਾ ਸ਼ੁਰੂ ਕਰਤਾ, ਕਿਸੇ ਨਾਲ ਕੋਈ ਗੱਲਬਾਤ ਨਾ ਕਰਨੀ। ਅਜਿਹੀਆਂ ਚੀਜ਼ਾਂ ਸੀ ਜਿਹੜੀਆਂ ਮੈਨੂੰ ਡਿਪਰੈਸ਼ਨ ਵੱਲ ਇਹ ਲੱਗਦਾ ਕਿ ਲਿਜਾ ਰਹੀਆਂ ਸੀ। ਉੱਪਰੋਂ ਰਿਸ਼ਤੇਦਾਰਾਂ ਨੇ ਵੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਕੁੜੀ ਦਾ ਵਿਆਹ ਕਰ ਦਿਓ, ਤੇ ਇਸ ਚੀਜ਼ ਨੇ ਮੇਰੇ ਜਿਹੜੇ ਦਿਮਾਗ ਦੇ ਅੰਦਰ ਹੋਰ ਤਾਲੇ ਲਾ ਦਿੱਤੇ, ਮੇਰੇ ਖਿਆਲਾਂ ਨੂੰ ਹੋਰ ਸੁੰਗੜ ਗਏ ਮੇਰੇ ਖਿਆਲ। ਫਿਰ ਸੀ ਜੋ ਕਹਿੰਦੇ ਆ, ਜੋ ਪਰਮਾਤਮਾ ਨੂੰ ਠੀਕ ਲੱਗਦਾ ਹੁੰਦਾ ਉਹੀ ਹੈ, ਜੋ ਪਰਮਾਤਮਾ ਨੇ ਤੁਹਾਡੇ ਲਈ ਤੈਅ ਕੀਤਾ ਹੋਣਾ ਉਹੀ ਹੈ। ਫਿਰ ਮੇਰੀ ਭੂਆ ਜੀ ਦੇ ਬੇਟੇ ਸਰਦਾਰ ਜੋਗਿੰਦਰ ਸਿੰਘ, ਜਿਨ੍ਹਾਂ ਨੇ ਮੈਨੂੰ ਪ੍ਰੇਰਿਤ ਕੀਤਾ ਕਿ ਨਹੀਂ, ਪੜ੍ਹਾਈ ਕੁੜੀਆਂ ਲਈ ਬਹੁਤ ਜ਼ਰੂਰੀ ਹੈ, ਤੂੰ ਪੜ੍ਹਨਾ ਹੀ ਪੜ੍ਹਨਾ, ਚਾਹੇ ਕੁਛ ਹੋ ਜੇ। ਮੈਂ ਸੋਚਦੀ ਸੀ ਕਿ ਨਹੀਂ, ਹੁਣ ਮੇਰੀ ਪੜ੍ਹਾਈ ਅੱਗੇ ਰੈਗੂਲਰ ਨਹੀਂ ਹੋ ਸਕਦੀ ਕਿਉਂਕਿ ਕਾਫੀ ਸਮਾਂ ਹੋ ਗਿਆ ਪੜ੍ਹਾਈ ਨੂੰ। ਪਰ ਉਹਨਾਂ ਦੇ ਕਾਫੀ ਸਮਝਾਉਣ 'ਤੇ ਚਲੋ ਮੈਂ ਐਡਮਿਸ਼ਨ ਲਿਆ, ਪ੍ਰਾਈਵੇਟ ਸਟੱਡੀ ਸ਼ੁਰੂ ਕੀਤੀ, ਤਾਂ BA ਮੈਂ ਗੰਗਾਨਗਰ ਕਾਲਜ ਤੋਂ ਕੀਤੀ। ਅਤੇ ਇੱਕ ਸਾਲ ਪਾਸ ਕਰਨ ਤੋਂ ਬਾਅਦ ਮੈਨੂੰ ਹੌਸਲਾ ਹੋ ਗਿਆ ਕਿ ਮੈਂ ਕਰ ਸਕਦੀ ਹਾਂ। ਫਿਰ ਮੈਂ ਨਾਲ ਨਾਲ ਬੁਟੀਕ ਦਾ ਕੰਮ ਸਿੱਖਣਾ ਸ਼ੁਰੂ ਕਰ ਦਿੱਤਾ। ਬੁਟੀਕ ਦਾ ਕੰਮ ਮੈਂ ਨਾਲ ਨਾਲ ਸਿੱਖ ਹੀ ਰਹੀ ਸੀ ਕਿ ਫਿਰ ਜਿਹੜੇ ਰਿਸ਼ਤੇਦਾਰ ਹੁੰਦੇ ਉਹਨਾਂ ਨੇ ਫਿਰ ਕਹਿਣਾ ਸ਼ੁਰੂ ਕਰ ਦਿੱਤਾ। ਸ਼ਾਇਦ ਇਹ ਮੇਰੇ ਸੰਘਰਸ਼ ਦਾ ਸਮਾਂ ਸੀ, ਹੁਣ ਸ਼ੁਰੂ ਹੋਇਆ ਸੀ ਅਸਲੀ ਦੌਰ ਮੇਰੀ ਜ਼ਿੰਦਗੀ ਦਾ, ਜਿੱਥੇ ਮੈਨੂੰ ਸਭ ਲੋਕਾਂ ਦਾ ਸਾਹਮਣਾ ਕਰਨਾ ਪੈਣਾ ਸੀ ਤੇ ਆਪਣੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ ਸੀ।
ਰਿਸ਼ਤੇਦਾਰਾਂ ਦਾ ਫਿਰ ਇਹ ਪ੍ਰੈਸ਼ਰ ਵਧਣ ਲੱਗ ਗਿਆ ਕਿ ਨਹੀਂ, ਹੁਣ ਤੁਸੀਂ ਕੁੜੀ ਦਾ ਵਿਆਹ ਕਰ ਦਿਓ। ਜਦੋਂ ਵਾਰ-ਵਾਰ ਰਿਸ਼ਤੇਦਾਰ ਕਹਿੰਦੇ ਹੀ ਰਹਿਣ ਤਾਂ ਕਿਤੇ ਨਾ ਕਿਤੇ ਮਾਂ-ਬਾਪ ਨੂੰ ਜਾਂ ਆਪਣੇ ਹੋਰ ਘਰੇ ਪਰਿਵਾਰ ਦੇ ਜੋ ਵੀ ਮੈਂਬਰ ਹੁੰਦੇ ਆ, ਉਹਨਾਂ ਨੂੰ ਗੱਲ ਸੁਣਨੀ ਪੈਂਦੀ ਹੈ। ਤਾਂ ਘਰੋਂ ਵੀ ਦਬਾਅ ਵੱਧ ਗਿਆ। ਉਹ ਪੰਜਾਬੀ 'ਚ ਕਹਾਵਤ ਹੈ ਕਿ ਰੰਡੀ ਤਾਂ ਰੰਡ ਕੱਟ ਲੇ, ਉਂਗਲਾਂ ਵਾਲੇ ਕੱਟਣ ਨਹੀਂ ਦਿੰਦੇ। ਘਰੋਂ ਜਦੋਂ ਇਹ ਦਬਾਅ ਵਧਿਆ, ਚਲੋ ਮੈਂ ਕਿਸੇ ਵੀ ਤਰ੍ਹਾਂ ਇਸ ਨੂੰ ਹੈਂਡਲ ਕੀਤਾ ਤੇ ਮੈਂ ਆਪਣੀ ਪੜ੍ਹਾਈ ਜਾਰੀ ਰੱਖੀ। ਮੈਨੂੰ ਇਹ ਸਮਝ ਆ ਗਈ ਸੀ ਜਿਹੜੇ 2 ਸਾਲ ਮੈਂ ਪੜ੍ਹਾਈ ਛੱਡੀ ਸੀ ਕਿ ਨਹੀਂ, ਮੇਰੇ ਲਈ ਵੀ ਕੁਝ ਕਰਨਾ ਬਹੁਤ ਜ਼ਰੂਰੀ ਹੈ। ਤੇ ਰਿਸ਼ਤੇਦਾਰਾਂ ਦੇ ਜਿਹੜਾ ਦਬਾਅ ਵਾਰ-ਵਾਰ ਵੱਧ ਰਿਹਾ ਸੀ, ਉਹ ਮੈਨੂੰ ਹੋਰ ਮਜ਼ਬੂਤ ਕਰ ਰਿਹਾ ਸੀ ਕਿ ਕੁੜੀਆਂ ਲਈ ਕਾਮਯਾਬ ਹੋਣਾ ਜ਼ਰੂਰੀ ਹੈ। ਜੇਕਰ ਇਹ ਕਾਮਯਾਬ ਨਾ ਹੋਈਆਂ ਤਾਂ ਇਸੇ ਤਰ੍ਹਾਂ ਹੀ ਲੋਕ ਉਹਨਾਂ ਦੀ ਜ਼ਿੰਦਗੀ ਚਲਾਉਂਦੇ ਰਹਿਣਗੇ। ਤਾਂ ਫਿਰ ਮੈਂ ਬੁਟੀਕ ਦਾ ਕੰਮ ਚਲਾਉਣਾ ਸ਼ੁਰੂ ਕੀਤਾ ਕਿ ਮੈਂ ਕੰਮ ਕਰ ਸਕਾਂ ਤਾਂ ਕਿ ਮੈਂ ਆਪਣੇ ਪੈਸੇ ਆਪ ਕਮਾ ਸਕਾਂ। ਤੇ ਉਦੋਂ ਮੈਂ ਨਾਲ ਨਾਲ MA ਦੀ ਪੜ੍ਹਾਈ ਸ਼ੁਰੂ ਕਰ ਲਈ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਜਦੋਂ ਮੈਂ Punjabi University Patiala distance education ਸ਼ੁਰੂ ਕੀਤੀ ਤਾਂ ਮੈਨੂੰ ਇਹ ਪ੍ਰੋਬਲਮ ਆਉਣ ਲੱਗੀ ਕਿ ਮੇਰੀ ਸਟੱਡੀ ਸੀ ਜਿਹੜੀ, ਨਾ ਤਾਂ ਮੈਂ ਉਹਦੇ ਵੱਲ ਪੂਰਾ ਧਿਆਨ ਦੇ ਪਾ ਰਹੀ ਸੀ ਤੇ ਨਾ ਹੀ ਆਪਣੇ ਕੰਮ ਵੱਲ। ਤਾਂ ਫਿਰ ਮੈਨੂੰ ਲੱਗਿਆ ਕਿ ਜੋ ਕੰਮ ਮੈਂ ਸਿੱਖ ਚੁੱਕੀ ਹਾਂ, ਇਹ ਤਾਂ ਮੈਂ ਜਦੋਂ ਮਰਜ਼ੀ ਕਰ ਸਕਦੀ ਹਾਂ, ਪਰ ਜੇਕਰ ਮੇਰੀ ਸਟੱਡੀ ਵਿਚਕਾਰ ਰਹਿ ਗਈ ਤਾਂ ਇਹ ਪੂਰੀ ਨਹੀਂ ਹੋਏਗੀ। ਫਿਰ ਮੈਂ ਕੰਮ ਛੱਡ ਕੇ ਆਪਣੀ ਸਟੱਡੀ ਨੂੰ ਚੁਣਿਆ। ਤਾਂ ਫਿਰ ਰਿਸ਼ਤੇਦਾਰਾਂ ਦੀਆਂ ਉਹੀ ਗੱਲਾਂ ਕਿ ਜੇਕਰ ਕੰਮ ਕਰਨਾ ਹੀ ਨਹੀਂ ਸੀ ਤਾਂ ਸ਼ੁਰੂ ਕਿਉਂ ਕੀਤਾ। ਪਰ ਹੁਣ ਮੇਰੇ 'ਚ ਇੰਨਾ ਹੌਸਲਾ ਵੱਧ ਗਿਆ ਸੀ ਕਿ ਮੈਂ ਆਪਣੇ ਰਾਹ ਆਪ ਬਣਾ ਸਕਾਂ। ਮੈਂ ਫਿਰ ਉਹਨਾਂ ਗੱਲਾਂ ਨੂੰ ਅਣਗੌਲਿਆ ਕੀਤਾ। ਪਰ BA ਦੇ ਦੌਰਾਨ ਮੈਂ ਇੱਕ ਕੰਮ ਹੋਰ ਨਾਲ ਕਰ ਰਹੀ ਸੀ। ਉਹ ਸੀ ਕਿ ਮੈਨੂੰ ਬਚਪਨ ਤੋਂ ਕਹਾਣੀਆਂ ਪੜ੍ਹਨ ਦਾ, ਕਵਿਤਾਵਾਂ ਪੜ੍ਹਨ ਦਾ ਬਹੁਤ ਸ਼ੌਂਕ ਸੀ। ਮੈਂ ਅਕਸਰ ਹੀ ਅਖਬਾਰਾਂ 'ਚੋਂ ਜਾਂ ਕਿਸੇ ਵੀ ਬੁੱਕਸ 'ਚੋਂ ਪੜ੍ਹਦੀ ਰਹਿੰਦੀ। ਤਾਂ ਮੇਰੇ ਅੰਦਰ ਜਿਹੜਾ ਇਹ ਲਗਨ ਸੀ, ਇਹ ਦੇਖ ਕੇ ਮੇਰੇ ਕਜ਼ਨ, ਮੇਰੀ ਭੂਆ ਜੀ ਦੇ ਬੇਟੇ ਸਰਦਾਰ ਜੋਗਿੰਦਰ ਸਿੰਘ ਨੇ ਫਿਰ ਇਹ ਕਿਹਾ ਕਿ ਨਹੀਂ, ਤੂੰ ਸਟੱਡੀ ਸ਼ੁਰੂ ਕਰ, ਤੂੰ ਕੁਛ ਲਿਖਣਾ ਸ਼ੁਰੂ ਕਰ, ਤੂੰ ਆਪਣੀ ਕਲਮ ਨੂੰ ਅੱਗੇ ਲੈ ਕੇ ਆ। ਚਲੋ ਮੈਂ ਫਿਰ ਉਹਨਾਂ ਦੇ ਕਹਿਣ 'ਤੇ ਕੁਛ ਲਿਖਣਾ ਸ਼ੁਰੂ ਕੀਤਾ। ਉਨੀ ਦਿਨੀ ਨਾ ਮੈਂ ਇੱਕ ਕਿਤਾਬ ਪੜ੍ਹ ਰਹੀ ਸੀ, ਚੁੱਪ ਦੀ ਚੀਖ, ਜਿਸ ਨੇ ਮੈਨੂੰ ਬਹੁਤ ਪ੍ਰਭਾਵਿਤ ਕੀਤਾ, ਜਿਹਦੇ ਵਿੱਚ ਔਰਤਾਂ ਦੀਆਂ ਕਹਾਣੀਆਂ ਸੀ। ਉਹ ਕਿਤਾਬ ਲਿਖੀ ਸੀ ਡਾਕਟਰ ਹਰਸ਼ਿੰਦਰ ਕੌਰ ਦੀ।
ਤਾਂ ਉਹਨੂੰ ਦੇਖ ਕੇ ਮੇਰਾ ਮਨ ਹੋਰ ਝੰਜੋੜਿਆ ਗਿਆ ਤੇ ਫਿਰ ਮੈਂ ਲੇਖ ਲਿਖਣੇ ਸ਼ੁਰੂ ਕੀਤੇ, ਜੋ ਵੀ ਔਰਤਾਂ ਦੀ ਸਥਿਤੀ ਸੀ। ਤੇ ਇੱਕ ਦਿਨ ਮੈਂ ਡਾਕਟਰ ਹਰਸ਼ਿੰਦਰ ਕੌਰ ਨਾਲ ਸੰਪਰਕ ਕੀਤਾ ਕਿ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਹਾਂ, ਤਾਂ ਉਹਨਾਂ ਨੇ ਮੈਨੂੰ ਸਮਾਂ ਦਿੱਤਾ। ਫਿਰ ਕੀ ਹੋਇਆ ਕਿ ਜਦੋਂ ਅਸੀਂ ਉਹਨਾਂ ਦੇ ਕੋਲ ਪਹੁੰਚੇ, ਸਮਾਂ ਤਾਂ ਉਹਨਾਂ ਕੋਲ ਜ਼ਿਆਦਾ ਨਹੀਂ ਸੀ, ਸਿਰਫ 2 ਮਿੰਟ ਹੀ ਸੀ। ਉਹਨਾਂ ਨੇ ਮੇਰੇ ਉਸੇ ਟਾਈਮ 'ਚ ਹੀ ਮੇਰੇ ਲੇਖਾਂ 'ਤੇ ਜਿਹੜੀ ਝਾਤ ਮਾਰੀ ਤਾਂ ਉਹ ਬਹੁਤ ਖੁਸ਼ ਹੋਏ। ਫਿਰ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਤੇ ਇਨਾਮ ਵਜੋਂ 200 ਰੁਪਇਆ ਦਿੱਤਾ, ਜਿਹੜੀ ਚੀਜ਼ ਨੇ ਮੇਰਾ ਜਿਹੜਾ ਹੌਸਲਾ ਸੀ ਹੋਰ ਉੱਪਰ ਚੱਕ ਦਿੱਤਾ। ਇਸ ਹੌਸਲੇ ਅਫਜ਼ਾਈ ਦੇ ਕਾਰਨ ਕੀ ਸੀ, ਮੇਰੇ ਨਾਨਾ ਜੀ ਮੇਰੇ ਨਾਲ ਗਏ ਸੀ, ਤਾਂ ਉਹਨਾਂ ਨੇ ਵੀ ਮੈਨੂੰ ਬਹੁਤ ਹੱਲਾਸ਼ੇਰੀ ਦਿੱਤੀ ਤੇ ਕਿਹਾ ਕਿ ਤੂੰ ਕੰਮ ਜਾਰੀ ਰੱਖ। ਫਿਰ ਮੈਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਤੇ ਜਿਹੜਾ ਕਵਿਤਾਵਾਂ ਦਾ ਸਫ਼ਰ ਸੀ ਉਹ ਕਲਮ ਨੇ ਰਵਾਨਗੀ ਫੜ ਲਈ ਸੀ। ਤਾਂ ਫਿਰ ਮੈਂ ਉਸ ਤੋਂ ਬਾਅਦ ਜਿਹੜੀਆਂ ਆਪਣੀਆਂ ਰਚਨਾਵਾਂ ਸੀ ਉਹ ਸੋਸ਼ਲ ਮੀਡੀਆ 'ਤੇ ਪਾਉਣੀਆਂ ਸ਼ੁਰੂ ਕੀਤੀਆਂ, ਫੇਸਬੁੱਕ 'ਤੇ ਪਾਉਣੀਆਂ ਸ਼ੁਰੂ ਕੀਤੀਆਂ। ਫੇਸਬੁੱਕ 'ਤੇ ਜਦੋਂ ਪਾਉਣੀਆਂ ਸ਼ੁਰੂ ਕੀਤੀਆਂ ਤਾਂ ਪਾਠਕ ਸੀ ਜਿਹੜੇ ਉਹ ਕਿਤਾਬ ਦੀ ਮੰਗ ਕਰਨ ਲੱਗੇ ਕਿ ਸਾਨੂੰ ਕਿਤਾਬ ਚਾਹੀਦੀ ਹੈ। ਚਲੋ ਮੇਰੀ ਪਲੇਠੀ ਕਿਤਾਬ ਫਿਰ ਪਬਲਿਸ਼ ਹੋਈ, ਹਰਫਾਂ ਦਾ ਗੰਜ, ਤਾਂ ਉਸਨੂੰ ਬਹੁਤ ਹੁੰਗਾਰਾ ਮਿਲਿਆ। ਪਰ ਇੱਥੇ ਮੈਂ ਇੱਕ ਘਟਨਾ ਹੋਰ ਸਾਂਝੀ ਕਰਨੀ ਚਾਹਾਂਗੀ ਕਿ ਜਦੋਂ ਮੈਂ ਇੱਕ ਕਿਤਾਬ ਦੀ ਘੁੰਡ ਚੁਕਾਈ ਦਾ ਸਮਾਗਮ ਰੱਖਿਆ ਸੀ ਤਾਂ ਉਦੋਂ ਰਿਸ਼ਤੇਦਾਰਾਂ ਨੇ ਫਿਰ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਕਿਉਂ ਇਹ ਕਿਤਾਬ 'ਤੇ ਖਰਚ ਕਰ ਰਹੇ ਹੋ, ਕਿਉਂ ਤੁਸੀਂ ਫਾਲਤੂ ਪੈਸਾ ਬਰਬਾਦ ਕਰ ਰਹੇ ਹੋ, ਤੁਸੀਂ ਇਹ ਪੈਸਾ ਕੁੜੀ ਦੇ ਵਿਆਹ 'ਤੇ ਲਾਉਂਦੇ, ਕੀ ਤੁਹਾਨੂੰ ਕੀ ਮਿਲ ਰਿਹਾ ਪੈਸਾ ਬਰਬਾਦ ਕਰਕੇ, ਕਿਸੇ ਨੂੰ ਕੁਝ ਨਹੀਂ ਮਿਲਦਾ ਪੜ੍ਹਾਈਆਂ ਚੋਂ, ਕਰਨੇ ਤਾਂ ਘਰ ਦੇ ਕੰਮ ਕਾਰ ਹੀ ਹੈ। ਇਹ ਚੀਜ਼ ਸੀ ਜਿਹੜੀ ਇਹਨੇ ਮੈਨੂੰ ਫਿਰ ਇੱਕ ਵਾਰ ਜਿਹੜਾ ਮੇਰਾ ਹੌਸਲਾ ਤੋੜ ਦਿੱਤਾ। ਪਰ ਮੈਂ ਫਿਰ ਸੋਚਿਆ ਕਿ ਨਹੀਂ, ਉਹ ਕਹਿੰਦੇ ਆ ਜੇਕਰ ਆਪਾਂ ਕੁਝ ਕਰਕੇ ਦਿਖਾਉਣੇ ਆ ਤਾਂ ਆਪਣਾ ਮਾਂ-ਬਾਪ ਵੀ ਆਪਣਾ ਸਾਥ ਦਿੰਦਾ। ਤਾਂ ਉਸ ਸਮੇਂ ਮੇਰੇ ਮਾਂ-ਬਾਪ ਨੇ ਮੇਰਾ ਸਾਥ ਦਿੱਤਾ। ਚਲੋ ਕੁਝ ਸਮਾਂ ਇਸੇ ਤਰ੍ਹਾਂ ਹੀ ਲੰਘਿਆ ਕਿ ਫਿਰ ਕੀ ਹੋਇਆ, ਥੋੜ੍ਹੇ ਸਮੇਂ ਬਾਅਦ ਮੇਰੇ ਪਾਪਾ ਨੂੰ ਸ਼ੂਗਰ ਹੋ ਗਈ, ਬਹੁਤ ਜ਼ਿਆਦਾ ਕਹਿ ਲਓ ਵੱਧ ਗਈ। ਤਾਂ ਜਿਹੜੇ ਰਿਸ਼ਤੇਦਾਰ ਸੀ ਉਹਨਾਂ ਨੂੰ ਫਿਰ ਇੱਕ ਮੌਕਾ ਮਿਲ ਗਿਆ ਕਿ ਉਹ ਮੈਨੂੰ ਫਿਰ ਟਾਰਗੇਟ ਕਰਕੇ ਫਿਰ ਮੇਰੇ 'ਤੇ ਇਮੋਸ਼ਨਲੀ ਅਟੈਕ ਕਰਨ। ਤਾਂ ਕਿੱਥੇ ਤਾਂ ਇਹ ਚਾਹੀਦਾ ਸੀ ਰਿਸ਼ਤੇਦਾਰਾਂ ਨੂੰ ਕਿ ਜਦੋਂ ਕੋਈ ਅਜਿਹੀ ਸਥਿਤੀ 'ਚੋਂ ਲੰਘ ਰਿਹਾ ਹੁੰਦਾ ਤਾਂ ਉਹ ਪਰਿਵਾਰ ਨੂੰ ਹੌਸਲਾ ਦੇਣ, ਉਹਨਾਂ ਦੀ ਹਿੰਮਤ ਬਣਨ। ਪਰ ਇਹ ਜਿਹੜੇ ਸੋ ਕਾਲਡ ਰਿਸ਼ਤੇਦਾਰ, ਇਹਨਾਂ ਨੇ ਫਿਰ ਇਹ ਕਿਹਾ ਮੇਰੇ ਪਾਪਾ ਨੂੰ ਕਿ ਤੁਹਾਨੂੰ ਸ਼ੂਗਰ ਹੈ, ਤੁਸੀਂ ਕੁੜੀ ਦਾ ਵਿਆਹ ਕਰ ਦਿਓ।
ਜ਼ਿੰਦਗੀ ਤੋਂ ਜ਼ਿਆਦਾ ਕੀਮਤੀ ਉਹਨਾਂ ਲਈ ਇਹ ਜ਼ਿੰਮੇਵਾਰੀਆਂ ਹੋ ਗਈਆਂ ਕਿ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਓ। ਤੇ ਮੇਰੇ ਲਈ ਇਹ ਬਹੁਤ ਵੱਡੀ ਹੈਰਾਨੀ ਦੀ ਗੱਲ ਸੀ ਕਿ ਕੋਈ ਨਿੱਜੀ ਰਿਸ਼ਤੇਦਾਰ ਇਹ ਆ ਕੇ ਕਹਿ ਰਿਹਾ, ਕਿਸੇ ਦੀ ਕੀਮਤੀ ਜ਼ਿੰਦਗੀ ਨੂੰ ਨਹੀਂ ਦੇਖ ਰਿਹਾ ਕਿ ਇਹ ਬਹੁਤ ਕੀਮਤੀ ਹੈ, ਪਰ ਉਹਦੇ ਤੇ ਫਿਰ ਜ਼ਿੰਮੇਵਾਰੀਆਂ ਦੇ ਜਿਹੜੇ ਬੋਝ ਥੋਪ ਰਿਹਾ। ਤੇ ਮੈਂ ਉਸ ਸਮੇਂ ਇਹ ਫੈਸਲਾ ਕਰ ਲਿਆ ਕਿ ਮੈਂ ਜਿਹੜੇ ਇਹਨਾਂ ਰਿਸ਼ਤੇਦਾਰਾਂ ਨਾਲ ਤਾਲਮੇਲ ਸੀ ਉਹ ਘਟਾ ਦਿੱਤਾ, ਉਹਨਾਂ ਨਾਲ ਉੱਠਣਾ ਬੈਠਣਾ ਘੱਟ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਕੁੜੀ 'ਚ ਤਾਂ ਆਕੜ ਬਹੁਤ ਹੈ, ਇਹ ਤਾਂ ਆਪ ਮੁਹਾਰੀ ਚੱਲਦੀ ਹੈ, ਘਰ ਦੇ ਦੇ ਕਹਿਣੇ ਤੋਂ ਬਾਹਰ ਹੈ। ਚਲੋ ਮੈਨੂੰ ਪਤਾ ਸੀ ਕਿ ਮੈਂ ਜੋ ਵੀ ਕੰਮ ਕਰ ਰਹੀ ਹਾਂ ਸਹੀ ਕਰ ਰਹੀ ਹਾਂ, ਮੈਂ ਕਿਸੇ ਗਲਤ ਟਰੈਕ ਤੇ ਨਹੀਂ ਜਾ ਰਹੀ। ਤਾਂ ਫਿਰ ਮੈਂ ਬਹੁਤ ਖੁਸ਼ ਸੀ ਆਪਣੀ ਜ਼ਿੰਦਗੀ 'ਚ ਇਸ ਚੀਜ਼ ਨੂੰ ਲੈ ਕੇ ਕਿ ਮੈਂ ਇਹਨਾਂ ਰਿਸ਼ਤੇਦਾਰਾਂ ਤੋਂ ਥੋੜ੍ਹੀ ਦੂਰ ਹੋ ਕੇ ਜਿਉਂ ਰਹੀ ਹਾਂ ਤੇ ਬਹੁਤ ਖੁਸ਼ਹਾਲ ਜ਼ਿੰਦਗੀ ਜਿਉਂ ਰਹੀ ਹਾਂ। ਤਾਂ ਇਹ ਰਿਸ਼ਤੇਦਾਰ ਤਾਂ ਇੱਦਾਂ ਹੀ ਬੋਲਦੇ ਹੀ ਰਹਿਣੇ ਨੇ। ਤਾਂ ਫਿਰ ਮੈਂ ਨਾਲ ਨਾਲ ਜੋ ਕਵਿਤਾਵਾਂ ਤੇ ਕਹਾਣੀਆਂ ਦਾ ਸੀ ਜਿਹੜਾ ਉਹ ਸਫ਼ਰ ਵੀ ਜਾਰੀ ਰੱਖਿਆ ਤੇ ਹੌਲੀ ਹੌਲੀ ਜਿਹੜੇ ਮੇਰੇ ਲੇਖ ਸੀ, ਕਹਾਣੀਆਂ ਸੀ, ਉਹ ਸਪੋਕਸਮੈਨ ਅਖਬਾਰ, ਪੰਜਾਬੀ ਟਾਈਮਜ਼ ਅਖਬਾਰ ਜਾਂ ਹੋਰ ਬਹੁਤ ਸਾਰੀਆਂ ਮੈਗਜ਼ੀਨਾਂ 'ਚ ਵੀ ਛਪੀ, ਤੇ ਜਿਹਦੇ ਨਾਲ ਮੈਨੂੰ ਪ੍ਰਤੀ ਦਿਨ ਜਿਹੜਾ ਸੀ ਮੇਰਾ ਹੌਸਲਾ ਹੋਰ ਵੱਧ ਰਿਹਾ ਸੀ। ਮੈਂ ਆਪਣੀ ਜਿਹੜੀ ਕਲਮ ਦੀ ਲੇਖਣੀ ਸੀ ਉਸ ਨੂੰ ਹੋਰ ਉੱਚਾ ਉਠਾ ਰਹੀ ਸੀ। ਤੇ ਮੇਰੀ ਇੱਛਾ ਵੀ ਇਹ ਹੈ, ਮੇਰਾ ਸ਼ੌਂਕ ਇਹ ਹੈ ਕਿ ਮੈਂ ਆਪਣੀ ਜ਼ਿੰਦਗੀ ਨੂੰ, ਆਪਣੀ ਜਿਹੜੀ ਲਿਖਣ ਸ਼ੈਲੀ ਨੂੰ ਇੰਨਾ ਉੱਚਾ ਲੈ ਕੇ ਜਾ ਸਕਾਂ ਤੇ ਆਪਣਾ ਜਿਹੜਾ ਨਾਮ ਹੈ ਉੱਚ ਕੋਟੀ ਦੇ ਜਿਹੜੇ ਲੇਖਕਾਂ 'ਚ ਲਿਖਵਾ ਸਕਾਂ। ਦੂਸਰਾ ਸ਼ੌਂਕ ਹੈ ਮੇਰਾ ਕਿ ਮੈਂ ਮੋਟੀਵੇਸ਼ਨ ਸਪੀਕਰ ਬਣਾਂ, ਜਿਨ੍ਹਾਂ ਕੁੜੀਆਂ ਦੀ ਆਵਾਜ਼ ਦੱਬ ਦਿੱਤੀ ਜਾਂਦੀ ਹੈ, ਜਿਨ੍ਹਾਂ ਨੂੰ ਇਸੇ ਤਰ੍ਹਾਂ ਜਿਹੜੇ ਰਿਸ਼ਤੇਦਾਰ ਹੈ ਟੌਰਚਰ ਕਰਦੇ ਰਹਿੰਦੇ ਹੈ ਤੇ ਮਾਂ-ਬਾਪ ਵੀ ਉਹਨਾਂ ਰਿਸ਼ਤੇਦਾਰਾਂ ਦੇ ਜਿਹੜੇ ਹੈ ਪਿੱਛੇ ਲੱਗ ਕੇ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਨਰਕ 'ਚ ਧੱਕ ਦਿੰਦੇ ਆ, ਕਿਉਂਕਿ ਉਹ ਸੋਚ ਲੈਂਦੇ ਆ ਕਿ ਸ਼ਾਇਦ ਜੋ ਰਿਸ਼ਤੇਦਾਰ ਕਹਿ ਰਹੇ ਆ ਉਹ ਠੀਕ ਹੈ। ਤਾਂ ਮੈਂ ਉਹਨਾਂ ਕੁੜੀਆਂ ਦੀ ਆਵਾਜ਼ ਬਣਨਾ ਚਾਹੁੰਦੀ ਹਾਂ ਜਿਨ੍ਹਾਂ ਦੀ ਆਵਾਜ਼ ਦੱਬੀ ਹੋਈ ਹੈ, ਕਿ ਉਹ ਆਪਣੀ ਜ਼ਿੰਦਗੀ ਲਈ ਕੁਝ ਨਾ ਕੁਝ ਕਰ ਸਕਣ। ਤਾਂ ਇਹ ਕੰਮ ਮੈਂ ਸੋਸ਼ਲ ਮੀਡੀਆ 'ਤੇ ਵੀ ਸ਼ੁਰੂ ਕੀਤਾ, ਮੇਰੇ ਫੇਸਬੁੱਕ 'ਤੇ ਹੈ ਜੋ ਬਹੁਤ ਵਧੀਆ ਫੋਲੋਵਰ ਨੇ। ਹੁਣ ਮੈਂ YouTube channel ਸ਼ੁਰੂ ਕੀਤਾ ਹੋਇਆ, ਬਹੁਤ ਵਧੀਆ ਉਹਦੇ ਤੋਂ ਵੀ ਹੁੰਗਾਰਾ ਮਿਲ ਰਿਹਾ। ਤਾਂ ਆਉਣ ਵਾਲੇ ਸਮੇਂ 'ਚ ਜਿਹੜੀਆਂ ਮੇਰੀਆਂ ਕਹਾਣੀਆਂ ਦੀ ਜਿਹੜੀ ਬੁੱਕ ਹੈ ਉਹ ਮੈਂ ਪਬਲਿਸ਼ ਕਰਵਾ ਰਹੀ ਹਾਂ ਤੇ ਕਵਿਤਾਵਾਂ ਦੀ ਬੁੱਕ ਜਿਹੜੀ ਹੈ ਪਾਠਕਾਂ ਦੀ ਬਹੁਤ ਜਲਦ ਝੋਲੀ 'ਚ ਪਾਵਾਂਗੀ।
ਤੇ ਅਖੀਰ ਤੇ ਮੈਂ ਇਹੀ ਕਹਿਣਾ ਚਾਹਾਂਗੀ, ਜਿਹੜੇ ਸੋ ਕੋਲਡ ਜਿਹੜੇ ਰਿਸ਼ਤੇਦਾਰ ਹੁੰਦੇ ਆ, ਇਹ ਕੁੜੀਆਂ ਇਹਨਾਂ ਦੇ ਮਗਰ ਨਾ ਲੱਗ ਕੇ ਆਪਣੇ ਫੈਸਲੇ ਆ ਜਿਹੜੇ ਉਹ ਆਪ ਲੈਣ, ਆਪ ਆਪਣੀ ਜ਼ਿੰਦਗੀ ਨੂੰ ਅੱਗੇ ਵਧਾਉਣ ਦਾ ਯਤਨ ਕਰਨ, ਕਿਉਂਕਿ ਕੋਈ ਕਿਸੇ ਨੂੰ ਰਾਜ ਨਹੀਂ ਦਿੰਦਾ। ਉਹ ਗੁਰੂ ਗੋਬਿੰਦ ਸਿੰਘ ਜੀ ਦਾ ਫਰਮਾਨ ਹੈ, ਕੋਈ ਕਿਸੇ ਕੋ ਰਾਜ ਨਾ ਦੇ ਹੈ, ਜੋ ਲੇ ਹੈ ਨਿਜ ਬਲ ਸੇ ਲੇ ਹੈ। ਤਾਂ ਮੈਂ ਫਿਰ ਕੁੜੀਆਂ ਨੂੰ ਕਹਿਣਾ ਚਾਹਾਂਗੀ ਕਿ ਤੁਸੀਂ ਆਪਣੇ ਦਮ ਤੇ ਹੋਵੋ, ਆਪਣੇ ਫੈਸਲੇ ਆਪ ਲੈਣੇ ਸਿੱਖੋ। ਜੇਕਰ ਤੁਸੀਂ ਆਪਣੇ ਫੈਸਲੇ ਆਪ ਨਹੀਂ ਲਓਗੀਆਂ ਤਾਂ ਤੁਹਾਨੂੰ ਜਿਹੜੇ ਤੁਹਾਡੇ ਬੱਚਿਆਂ ਦੇ ਫੈਸਲੇ ਵੀ ਨਹੀਂ ਲੈਣ ਦਿੱਤੇ ਜਾਣਗੇ। ਤੁਸੀਂ ਇੱਕ ਘਰ ਵਿੱਚ ਕਿਸੇ ਕੋਨੇ 'ਚ ਦੱਬੀਆਂ ਹੋਈਆਂ ਹੀ ਰਹਿ ਜਾਓਗੀਆਂ ਤੇ ਆਪਣੀ ਜ਼ਿੰਦਗੀ ਨੂੰ, ਆਪਣੇ ਸੁਪਨਿਆਂ ਨੂੰ, ਜਿਹੜੇ ਉਹ ਦੱਬੇ ਹੋਏ ਸੁਪਨੇ ਮਰ ਜਾਣਗੇ ਤੁਹਾਡੇ, ਤਾਂ ਉਹਨਾਂ ਨੂੰ ਤੁਸੀਂ ਲੈ ਕੇ ਦੁਨੀਆ ਤੋਂ ਅਲਵਿਦਾ ਕਹਿ ਜਾਓਗੇ। ਜੀ ਮੈਂ Josh Talk ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੰਚ ਤੇ ਬੁਲਾਇਆ ਤੇ ਆਪਣੇ ਬਾਰੇ ਕੁਝ ਦੱਸਣ ਦਾ ਮੌਕਾ ਦਿੱਤਾ, ਤੇ ਜਿਹੜਾ ਮੈਂ ਆਪਣੇ ਬਾਰੇ ਦੱਸ ਕੇ ਹੋ ਸਕਦਾ ਹੋਰ ਵੀ ਕੁੜੀਆਂ ਨੂੰ ਪ੍ਰੇਰਨਾ ਮਿਲੇ ਤੇ ਉਹ ਅੱਗੇ ਵਧਣ। ਤਾਂ ਮੈਂ ਫਿਰ ਤੋਂ Josh Talk ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਮੰਚ ਤੇ ਆਉਣ ਦਾ ਮੌਕਾ ਦਿੱਤਾ।
ਇਸ ਵੀਡੀਓ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਸਾਨੂੰ ਦੱਸੋ ਅਤੇ ਆਪਣੇ ਮਿੱਤਰਾਂ ਨਾਲ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਿਓ।